ਮਕਸਦ ਅੱਜ ਦੀ ਮੀਟਿੰਗ ਦਾ?
ਅੱਜ ਜਿਹੜਾ ਹੈ ਸਾਡਾ ਬਹੁਤ ਵੱਡਾ ਮੁੱਦਾ ਹੈ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਜਿਹੜਾ ਹੈ ਪੰਜਾਬ ਦੇ ਕਿਸਾਨਾਂ ਕੋਲੋਂ ਖੋਹਿਆ ਜਾ ਰਿਹਾ ਹੈ। ਸਰਕਾਰ ਲੈਂਡ ਪੂਲਿੰਗ ਪਾਲਿਸੀ 2025 ਦੇ ਨਾਂ ਤੇ ਜ਼ਮੀਨਾਂ ਨੂੰ ਐਕਵਾਇਰ ਕਰਨ ਜਾ ਰਹੀ ਹੈ ਔਰ ਕੋਈ ਕਿਸਾਨਾਂ ਨਾਲ ਕੋਈ ਸਹਿਮਤੀ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਪ੍ਰੋਗਰਾਮ ਨਹੀਂ ਦਿੱਤਾ ਵੀ ਕੀ ਕਰਨ ਜਾ ਰਹੀ ਹੈ। ਔਰ ਮੋਹਾਲੀ ਦੇ ਵਿੱਚ ਵੀ 12,000 ਏਕੜ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ, 25,000 ਦੇ ਕਰੀਬ ਏਕੜ ਲੁਧਿਆਣੇ ਦੇ ਨਾਲ ਲੱਗਦੇ 27 ਪਿੰਡਾਂ ਦੀ ਜ਼ਮੀਨ ਐਕਵਾਇਰ ਕਰ ਰਹੀ ਹੈ। ਸੋ ਚਾਰੇ ਪਾਸੇ ਸਾਡੇ ਜ਼ਿਲ੍ਹੇ 'ਚ ਵੀ ਨੋਟਿਸ ਆ ਰਹੇ ਹੈ, ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਟੇਢੇ ਤਰੀਕੇ ਨਾਲ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲੈ ਕੇ ਉੱਥੇ ਸ਼ਹਿਰੀ ਕਲੋਨੀਆਂ, ਫਲਾਣਾ ਕਲੋਨੀਆਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਅਸੀਂ ਕਰ ਰਹੇ ਹਾਂ। ਔਰ ਜਿਹੜਾ ਕਿਸਾਨ ਹੈ, ਅੱਜ ਪੰਜਾਬ ਦਾ ਕਿਸਾਨ ਬੜਾ ਚਿੰਤਤ ਹੈ ਇਸ ਮਸਲੇ ਨੂੰ ਲੈ ਕੇ। ਸੋ ਮੈਂ ਸਾਬਕਾ ਮੰਤਰੀ ਪੰਜਾਬ ਡਾਕਟਰ ਹਰਬੰਸ ਲਾਲ, ਪੰਜਾਬ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਮੈਂ ਇਹ ਸੱਦਾ ਦਿੰਦਾ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੀ 1 ਇੰਚ ਵੀ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਨਹੀਂ ਹੋਣ ਦੇਵਾਂਗੇ। ਹਰ ਸੰਘਰਸ਼ ਕਰਨ ਲਈ ਅਸੀਂ ਤਿਆਰ ਰਹਾਂਗੇ। ਤੁਸੀਂ ਦੇਖਿਆ ਪਰਸੋਂ ਹੀ ਸਾਡੀ ਭਾਰਤੀ ਜਨਤਾ ਪਾਰਟੀ ਦਾ ਇੱਕ ਵੱਡਾ ਡੈਪੂਟੇਸ਼ਨ ਪੰਜਾਬ ਦੇ ਗਵਰਨਰ ਨੂੰ ਵੀ ਮਿਲ ਕੇ ਆਇਆ। ਕੱਲਾ ਸਾਡੀ ਪਾਰਟੀ ਨਹੀਂ, ਹੋਰ ਪਾਰਟੀਆਂ ਦੇ ਲੀਡਰ ਆਗੂ ਵੀ ਕਹਿ ਰਹੇ ਆ ਵੀ ਜਿਹੜੀ ਇਹ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਹੈ 2025, ਇਹ ਬਹੁਤ ਖਤਰਨਾਕ ਹੈ। ਕਿਸਾਨਾਂ ਦੀਆਂ ਜ਼ਮੀਨਾਂ ਨੂੰ ਟੇਢੇ ਤਰੀਕੇ ਨਾਲ ਖਤਮ ਕਰਨ ਲੱਗੀ ਹੋਈ ਹੈ ਔਰ ਉਹਨਾਂ ਜ਼ਮੀਨਾਂ ਦੇ ਜਿਹੜੇ ਖੇਤ ਮਜ਼ਦੂਰ ਰੋਟੀ ਰੋਜੀ ਕਮਾਉਣ ਲਈ ਕੰਮ ਕਰਦੇ ਸੀਗੇ, ਉਹ ਵੀ ਜਿਹੜਾ ਹੈ ਉਹਨਾਂ ਦੀ ਰੋਟੀ ਰੋਜੀ ਦਾ ਧੰਦਾ ਉਹਨਾਂ ਤੋਂ ਖੋਹ ਲਿਆ ਜਾਏਗਾ ਔਰ ਉਹ ਆਪਣੇ ਬੱਚੇ ਪਾਲਦੇ ਸੀ, ਉਹਨਾਂ ਨੂੰ ਦੋ ਵਕਤ ਦੀ ਰੋਟੀ ਵਿਚਾਰਿਆਂ ਨੂੰ ਨਸੀਬ ਨਹੀਂ ਹੋਣੀ। ਸੋ ਇਸ ਕਰਕੇ ਮੈਂ ਕਹਾਂਗਾ ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਜਿਹੜੀ ਪਾਲਿਸੀ ਤੁਸੀਂ ਤਿਆਰ ਕਰੀ ਹੈ ਲੈਂਡ ਪੂਲਿੰਗ ਪਾਲਿਸੀ, ਇਹਨੂੰ ਫੌਰੀ ਤੌਰ ਤੇ ਵਾਪਸ ਲਿਆ ਜਾਵੇ, ਨਹੀਂ ਤਾਂ ਅਸੀਂ ਲਗਾਤਾਰ ਵੱਡੇ ਸੰਘਰਸ਼ ਵਿੱਢਾਂਗੇ। ਪੰਜਾਬ ਸਰਕਾਰ ਦੇ ਨਾਲ ਇੱਟ ਨਾਲ ਇੱਟ ਖੜਕਾ ਦਿਆਂਗੇ, ਮਗਰ ਪੰਜਾਬ ਦੇ ਕਿਸਾਨਾਂ ਨਾਲ ਕਿਸੇ ਵੀ ਕੀਮਤ ਤੇ ਧੱਕਾ ਨਹੀਂ ਹੋਣ ਦਿਆਂਗੇ। ਪੰਜਾਬ ਦੇ ਦਲਿਤਾਂ ਗਰੀਬਾਂ ਦੇ ਨਾਲ ਕਿਸੇ ਕਿਸਮ ਤੇ ਕੋਈ ਧੱਕਾ ਨਹੀਂ ਹੋਣ ਦਿਆਂਗੇ। ਇਹ ਅਸੀਂ ਅੱਜ ਇਹ ਜਿਹਾਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਸੀਂ ਇੱਥੇ ਲੋਕਾਂ ਦੇ ਇਕੱਠ ਨਾਲ ਅਸੀਂ ਕਰਦੇ ਹਾਂ। ਅਸੀਂ ਹਰ ਸੰਘਰਸ਼ ਜਿਹੜਾ ਹੈ ਮੁੱਢਲੀ ਕਤਾਰ ਵਿੱਚ ਖੜੇ ਹੋ ਕੇ ਅਸੀਂ ਵਿੱਢਾਂਗੇ, ਮਗਰ ਜ਼ਮੀਨਾਂ ਕਿਸਾਨਾਂ ਦੀਆਂ ਜਿਹੜੀਆਂ ਹੈ ਉਹ ਧੱਕੇ ਨਾਲ ਕਿਸੇ ਕੀਮਤ ਤੇ ਐਕਵਾਇਰ ਨਹੀਂ ਹੋਣ ਦੇਵਾਂਗੇ।